ਜਿਹੜੇ ਮਜ਼ਦੂਰਾਂ ਤੋਂ 18-18 ਘੰਟੇ, 20-20 ਘੰਟੇ ਕੰਮ ਲਿਆ ਜਾਂਦਾ ਸੀ, ਜਿਹੜੇ ਮਜ਼ਦੂਰ ਆਗੂਆਂ ਨੇ ਉਸ ਸਮੇਂ ਸ਼ਿਕਾਗੋ ਦੇ ਵਿੱਚ ਫਾਂਸੀ ਦੇ ਫੰਦੇ ਚੁੰਮੇ ਤੇ ਅੱਜ ਉਸੇ ਮਜ਼ਦੂਰ ਤਬਕੇ ਨੂੰ ਇਸ ਦਿਨ ਤੋਂ ਸਮੇਂ ਦੇ ਹਾਕਮ ਆ ਜਿਹੜੇ ਉਹ ਦੂਰ ਲਿਜਾ ਰਹੇ ਨੇ। 1 ਮਈ 1886 ਨੂੰ ਜਦੋਂ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਮਜ਼ਦੂਰ, ਵੱਡਾ ਹਿੱਸਾ ਮਜ਼ਦੂਰਾਂ ਦਾ, ਜਿਹੜੇ ਮਜ਼ਦੂਰਾਂ ਤੋਂ 18-18 ਘੰਟੇ, 20-20 ਘੰਟੇ ਕੰਮ ਲਿਆ ਜਾਂਦਾ ਸੀ, ਤਾਂ 1886 ਦੇ ਵਿੱਚ ਜਦੋਂ ਇਹ ਸੰਘਰਸ਼ ਹੋਇਆ ਕਿ 8 ਘੰਟੇ ਕੰਮ ਦਾ ਜਿਹੜਾ ਸਮਾਂ ਉਹ ਮਿੱਥਿਆ ਜਾਵੇ ਤੇ ਇੱਕ ਹਫ਼ਤੇ ਦੀ ਜਿਹੜੀ ਛੁੱਟੀ ਆ ਉਹ ਕੀਤੀ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਜਦੋਂ ਇਹ ਸੰਘਰਸ਼ ਚੱਲਿਆ ਤਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਉਹਨੂੰ ਸੁਨਹਿਰੇ ਅੱਖਰਾਂ 'ਚ ਲਿਖਿਆ ਗਿਆ। ਤਾਂ ਦੁਨੀਆ ਦੇ ਵਿੱਚ ਕੌਮਾਂਤਰੀ ਪੱਧਰ ਤੇ ਜਿਹੜਾ ਮਜ਼ਦੂਰ ਦਿਵਸ ਆ ਉਹ ਮਨਾਇਆ ਗਿਆ ਕਿ 1 ਮਈ ਨੂੰ ਕੌਮਾਂਤਰੀ ਮਜ਼ਦੂਰ ਦਿਵਸ ਆ ਜਿਹੜਾ ਉਹ ਮਨਾਇਆ ਜਾ ਰਿਹਾ। ਅੱਜ ਦਾ ਸਮਾਂ ਜਿਹੜਾ ਉਹਦੇ ਵਿੱਚ ਤਰਾਸਦੀ ਇਹ ਹੈ ਕਿ ਜਿਹੜੇ ਮਜ਼ਦੂਰਾਂ ਲਈ ਸੰਘਰਸ਼ ਕੀਤੇ ਗਏ, ਜਿਹੜੇ ਮਜ਼ਦੂਰ ਆਗੂਆਂ ਨੇ ਉਸ ਸਮੇਂ ਸ਼ਿਕਾਗੋ ਦੇ ਵਿੱਚ ਫਾਂਸੀ ਦੇ ਫੰਦੇ ਚੁੰਮੇ ਤੇ ਅੱਜ ਉਸੇ ਮਜ਼ਦੂਰ ਤਬਕੇ ਨੂੰ ਇਸ ਦਿਨ ਤੋਂ ਸਮੇਂ ਦੇ ਹਾਕਮ ਆ ਜਿਹੜੇ ਉਹ ਦੂਰ ਲਿਜਾ ਰਹੇ ਨੇ, ਇਸ ਸਮੇਂ ਦੀ ਮਹੱਤਤਾ ਨੂੰ ਘਟਾ ਕੇ ਦੇਖ ਰਹੇ ਨੇ। ਕਦੇ ਬਾਲ ਦਿਵਸ ਦੇ ਨਾਂ ਤੇ ਮਨਾਇਆ ਜਾ ਰਿਹਾ ਇਹ ਦਿਨ, ਕਦੇ ਛੁੱਟੀ ਦੇ ਤੌਰ ਤੇ ਮਨਾਇਆ ਜਾ ਰਿਹਾ, ਕਦੀਆਂ ਨਿਮੂਣੀਆਂ ਰਿਆਇਤਾਂ ਦੇ ਤੌਰ ਤੇ ਮਨਾਇਆ ਜਾ ਰਿਹਾ ਵਾ। ਅਸੀਂ ਅੱਜ ਖਿਆਲੀ ਵਾਲੇ ਪਿੰਡ ਦੇ ਵਿੱਚ ਦਲਿਤ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਵੱਲੋਂ ਜਦੋਂ ਇਹ ਦਿਨ ਮਨਾ ਰਹੇ ਹਾਂ ਤਾਂ ਸਾਡੀ ਲੋੜ ਆ, ਸਾਨੂੰ ਲੱਗਦਾ ਕਿ ਅਸੀਂ ਉਹਨਾਂ ਪਿੰਡਾਂ ਦੇ ਤਮਾਮ ਮਜ਼ਦੂਰਾਂ ਨੂੰ ਦੱਸਣਾ ਵਾ ਕਿ ਇਤਿਹਾਸ ਦੇ ਵਿੱਚ ਸਾਡਾ ਵੀ ਇੱਕ ਬਹੁਤ ਵੱਡਾ ਯੋਗਦਾਨ ਆ, ਜਾਂ ਬਲਕਿ ਇਤਿਹਾਸ ਹੀ ਸਾਡਾ ਲਿਖਿਆ ਗਿਆ ਕਿਤੇ ਕਿ ਜਦੋਂ ਸ਼ਿਕਾਗੋ ਸ਼ਹਿਰ ਦੇ ਵਿੱਚ ਜਿਹੜੇ ਮਜ਼ਦੂਰ ਸੀ ਉਹਨਾਂ ਨੇ ਆਪਣੀਆਂ ਮੰਗਾਂ ਲਈ। ਤਾਂ ਇਸ ਤੋਂ ਵੀ ਅੱਗੇ ਜਿਹੜਾ ਹੁਣ ਲੋੜ ਹੈਗੀ, ਜਿਹੜੀ ਲੋੜ ਇਹ ਹੈ ਕਿ ਜਿਹੜੀ ਛੁੱਟੀ ਦੇ ਦਿਨ ਤੋਂ ਹੁਣ ਹਾਕਮਾਂ ਜਿਹੜੇ ਸਮੇਂ ਦੀਆਂ ਸਰਕਾਰਾਂ ਨੇ ਉਹ ਇਸ ਇਤਿਹਾਸ ਨੂੰ ਮਿਟਾਉਣ ਤੇ ਲੱਗੀਆਂ ਹੋਈਆਂ ਨੇ। ਤਾਂ ਅੱਜ ਦੋ ਤਰ੍ਹਾਂ ਦੇ ਲੋਕ ਇਸ ਦਿਹਾੜੇ ਨੂੰ ਮਨਾ ਰਹੇ ਨੇ। ਇੱਕ ਉਹ ਮਨਾ ਰਹੇ ਨੇ ਜਿਨ੍ਹਾਂ ਦਾ ਇਹ ਦਿਨ ਆ, ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਦੱਬੇ ਕੁਚਲੇ ਨੇ। ਇੱਕ ਉਹ ਮਨਾ ਰਹੇ ਨੇ ਜਿਨ੍ਹਾਂ ਦਾ ਇਸ ਇਤਿਹਾਸ ਦੇ ਨਾਲ ਕੋਈ ਬਹੁਤਾ ਲਾਗਾ ਦੇਗਾ ਨਹੀਂ ਹੈਗਾ ਗਾ। ਜਿਵੇਂ ਸਰਕਾਰਾਂ ਨੇ ਅੱਜ ਉਹ ਇਹਨੂੰ ਦਿਨ ਨੂੰ ਮਜ਼ਦੂਰਾਂ ਤੋਂ ਵੱਖਰਾ ਮਨਾ ਰਹੀਆਂ ਨੇ। ਮਜ਼ਦੂਰਾਂ ਨੂੰ ਤੇ ਪਤਾ ਨਹੀਂ, ਮਜ਼ਦੂਰਾਂ ਨੂੰ ਕੰਮ ਤੇ ਲਾਇਆ ਹੋਇਆ ਵਾ ਤੇ ਉਹ ਆਪਦੇ ਦਫ਼ਤਰਾਂ ਦੇ ਵਿੱਚ ਬੈਠ ਕੇ ਝੰਡੇ ਚੜ੍ਹਾ ਕੇ ਇਹ ਦਿਨ ਮਨਾ ਰਹੇ ਨੇ।
ਅੱਛਾ ਪ੍ਰਧਾਨ ਜੀ, ਪਿਛਲੇ ਸਮੇਂ ਦੇ ਦੌਰਾਨ ਪੂਰੇ ਦੇਸ਼ ਦੇ ਵਿੱਚ ਕਿਸਾਨੀ ਅੰਦੋਲਨ ਲੜਿਆ ਗਿਆ। ਕਿਸਾਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਰ ਦੂਜੇ ਪਾਸੇ ਉਸ ਤੋਂ ਵੱਡੀਆਂ ਸਮੱਸਿਆਵਾਂ ਮਜ਼ਦੂਰਾਂ ਦੀਆਂ ਨੇ। ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜਿੱਥੇ ਕਿਸਾਨੀ ਦਾ ਐਡਾ ਵੱਡਾ ਅੰਦੋਲਨ ਲੜਿਆ ਗਿਆ, ਉੱਥੇ ਮਜ਼ਦੂਰਾਂ ਦੀ ਲਹਿਰ ਹਜੇ ਤੱਕ ਕਿਉਂ ਨਹੀਂ ਖੜ੍ਹੀ ਹੋ ਰਹੀ? ਸਮੱਸਿਆਵਾਂ ਕੀ ਨੇ?
ਬਹੁਤ ਸਾਰੀਆਂ ਸਮੱਸਿਆ ਨੇ। ਇੱਕ ਤਾਂ ਸਮੱਸਿਆ ਇਹ ਹੈ ਕਿ ਜਿਹੜਾ ਮਜ਼ਦੂਰ ਜਮਾਤ ਆ ਜਿਹੜੀ, ਉਹਦੇ ਕੋਲੇ ਜਿਹੜੇ ਸਾਧਨ ਨੇ, ਉਹਦੇ ਕੋਲੇ ਕਮਾਈ ਦੇ ਸਾਧਨ ਘੱਟ ਨੇ, ਉਹਦੇ ਉਹ ਸਿੱਖਿਆ ਤੌਰ ਤੇ ਹਜੇ ਉਨੀ ਸਿੱਖਿਅਤ ਨਹੀਂ ਹੋਈਗੀ, ਉਹਦੇ ਕੋਲ ਜਿਹੜਾ ਹੈਗਾ ਪ੍ਰਚਾਰ ਦੇ ਸਾਧਨ ਘੱਟ ਨੇ, ਉਹ ਆਰਥਿਕ ਤੌਰ ਤੇ ਕਮਜ਼ੋਰ ਨੇ, ਉਹ ਮਾਨਸਿਕ ਤੌਰ ਤੇ ਵੀ ਕਮਜ਼ੋਰ ਨੇ। ਤੇ ਇਸ ਕਰਕੇ ਜਿਹੜੀ ਕਿਸਾਨੀ ਆ, ਜਦੋਂ ਕਿਸਾਨੀ ਦਾ ਜਿਹੜਾ ਅੰਦੋਲਨ ਸਿਖਰਾਂ ਤੇ ਗਿਆ ਦਿੱਲੀ ਮੋਰਚਾ। ਦਿੱਲੀ ਮੋਰਚੇ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਉਹ ਸਿੱਖਣ ਨੂੰ ਮਿਲਿਆ ਕਿ ਮਜ਼ਦੂਰ ਜਥੇਬੰਦੀਆਂ ਨੇ ਵੀ ਉਹਦੇ ਤੋਂ ਇੱਕ ਸਬਕ ਸਿੱਖਿਆ ਕਿ ਆਓ ਆਪਾਂ ਵੀ ਮਜ਼ਦੂਰ, ਬਹੁਤ ਸਾਰੇ ਸੰਘਰਸ਼ ਆ ਜਿਹੜੇ ਅੱਜ ਅਸੀਂ ਮਜ਼ਦੂਰ ਜਥੇਬੰਦੀਆਂ ਸਿਰ ਜੋੜ ਕੇ ਲੜ ਰਹੀਆਂ ਨੇ। ਚੰਦ ਭਾਣ ਦਾ ਸੰਘਰਸ਼ ਆ, ਦਾਨ ਸਿੰਘ ਵਾਲੇ ਦਾ ਸੰਘਰਸ਼ ਆ ਤੇ ਹੋਰ ਵੀ ਜ਼ਮੀਨਾਂ ਦੇ ਜਿੰਨੇ ਕਿੰਨੇ ਮਸਲੇ ਨੇ, ਉਹ ਅਸੀਂ ਲੜ ਰਹੇ ਹਾਂ। ਪਰ ਉਹਦੇ 'ਚ ਸਮੱਸਿਆ ਇਹ ਆ ਕਿ ਜਿਹੜਾ ਸਾਡਾ ਮਜ਼ਦੂਰ ਆ ਵਰਗ ਹੈਗਾ, ਉਹਦੀਆਂ ਤਾਂ ਬਹੁਤ ਸਾਰੀਆਂ ਸਮੱਸਿਆ ਜੁੜੀਆਂ ਹੋਈਆਂ ਨੇ, ਜਿਹਦੇ ਨਾਲ ਅਸੀਂ ਵੀ ਜੂਝ ਰਹੇ ਹਾਂ ਤੇ ਮਜ਼ਦੂਰ ਵੀ ਜੂਝ ਰਹੇ ਨੇ।
ਮਜ਼ਦੂਰ ਲੀਡਰਾਂ ਦੇ ਸਾਹਮਣੇ ਇਸ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਤੁਸੀਂ ਦੇਖਦੇ ਹੋ ਵੀ ਜਿਹੜੀਆਂ ਖਾਸ ਕਰਕੇ ਜੋ ਮਜ਼ਦੂਰ ਲਹਿਰ ਉੱਠਣੀ ਚਾਹੀਦੀ ਸੀ, ਉਹਦੇ ਲਈ ਲੀਡਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ?
ਲੀਡਰਾਂ ਨੂੰ ਸਮੱਸਿਆਵਾਂ ਇਹ ਆ ਰਹੀਆਂ ਨੇ ਕਿ ਜਿਹੜੇ ਖਾਸ ਕਰਕੇ ਜਦੋਂ ਲਹਿਰ ਚੱਲਦੀ ਆ ਤਾਂ ਉਹਦੇ ਵਿੱਚ ਹੋਲ ਟਾਈਮਰ ਬੰਦੇ ਆ ਜਿਹੜੇ ਉਹ ਚਾਹੀਦੇ ਹੁੰਦੇ ਆ ਮਜ਼ਦੂਰ ਲਹਿਰ ਦੇ ਵਿੱਚ।
ਜੀ।
ਇੱਕ ਤਾਂ ਇਹ ਸਭ ਤੋਂ ਵੱਡੀ ਤਰਾਸਦੀ ਆ ਕਿ ਸਾਰੇ ਜਿਹੜੇ ਲੀਡਰ ਨੇ, ਕਾਫੀ ਵੱਡਾ ਹਿੱਸਾ ਉਹ ਪਰਿਵਾਰਾਂ ਨਾਲ ਜੁੜੇ ਹੋਏ ਨੇ ਤੇ ਪਰਿਵਾਰਾਂ ਨਾਲ ਜੁੜੇ ਹੋਣ ਵਾਲੇ ਉਹਨਾਂ ਨੇ ਜਿਹੜਾ ਜ਼ਿਆਦਾ ਟਾਈਮ ਕੰਮ ਕਰਨ ਦਾ ਸਮਾਂ ਵਾ, ਉਹ ਲਹਿਰ ਦੇ ਵਿੱਚ ਘੱਟ ਮਿਲਦਾ ਵਾ।
ਹੂੰ ਹੂੰ
ਇੱਕ ਤਾਂ ਸਭ ਤੋਂ ਵੱਡੀ ਸਮੱਸਿਆ ਇਹ ਆ।
ਹੂੰ
ਦੂਜੀ ਸਮੱਸਿਆ ਇਹ ਆ ਕਿ ਜਿਹੜੇ ਮਜ਼ਦੂਰ ਦੇ ਸੰਘਰਸ਼ ਨੇ, ਉਹਨਾਂ ਦੇ ਵਿੱਚ ਜਿਹੜੀ ਆਰਥਿਕਤਾ ਆਉਂਦੀ ਹੈਗੀ, ਜਿਹੜੇ ਫੰਡ ਦੇ ਸੋਰਸ ਹੁੰਦੇ ਆ, ਉਹ ਮਜ਼ਦੂਰਾਂ ਲਈ ਘੱਟ ਹੁੰਦੇ ਆ।
ਹੂੰ
ਜਿਵੇਂ ਕਿਸਾਨੀ ਦੇ ਵਿੱਚ ਤਾਂ ਬਹੁਤ ਵੱਡੇ ਸੋਰਸ ਹੈਗੇ, ਉਹਨਾਂ ਨੂੰ ਬਾਹਰੋਂ ਫੰਡ ਵੀ ਦੇ ਦਿੰਦੇ ਆ, ਬਾਹਰੋਂ ਵੀ ਜਨਤਾ ਉਹਨਾਂ ਦੀ ਹੈਲਪ ਕਰ ਦਿੰਦੀ ਆ, ਪਰ ਮਜ਼ਦੂਰਾਂ ਕੋਲ ਇਦਾਂ ਦਾ ਕੋਈ ਸੋਰਸ ਨਹੀਂ ਹੈਗਾ ਵਾ।
ਹੂੰ ਜੀ। ਹੂੰ
ਪਿੰਡਾਂ ਦੇ ਵਿੱਚ ਵੀ ਤੁਸੀਂ ਆਮ ਹੀ ਦੇਖਦੇ ਆ ਵੀ ਹੁਣ ਜਦੋਂ ਅਸੀਂ ਪ੍ਰੋਗਰਾਮ ਕੀਤਾ ਵਾ ਤਾਂ ਅਸੀਂ ਸਿਰਫ ਮਜ਼ਦੂਰਾਂ ਚੋਂ ਫੰਡ ਕੀਤਾ ਵਾ ਤੇ ਜਿਹਦੇ ਵਿੱਚ ਪ੍ਰੋਗਰਾਮ ਦੇ ਮਸਾਂ ਖਰਚੇ ਪੂਰੇ ਹੋਏ ਨੇ। ਅਸੀਂ ਸਮਝਦੇ ਕਿ ਆਰਥਿਕਤਾ ਵੀ ਮਜ਼ਦੂਰ ਲਹਿਰ ਦੇ ਵਿੱਚ ਇੱਕ ਅੜਿੱਕਾ ਬਣੀ ਹੋਈ ਹੈ।
ਹੂੰ। ਪ੍ਰਧਾਨ ਜੀ, ਤੁਸੀਂ ਆਪਣੇ ਭਾਸ਼ਣ ਦੇ ਦੌਰਾਨ ਇੱਕ ਸਵਾਲ ਜ਼ਮੀਨ ਦਾ ਉਠਾਇਆ ਕਿ ਲੈਂਡ ਸੀਲਿੰਗ ਐਕਟ ਦੇ ਤਹਿਤ ਜਿਹੜੀ ਮਜ਼ਦੂਰਾਂ ਨੂੰ ਜ਼ਮੀਨ ਮਿਲਣੀ ਚਾਹੀਦੀ ਆ, ਪੰਚਾਇਤੀ ਜ਼ਮੀਨ ਦੇ ਵਿੱਚੋਂ ਤੀਜਾ ਹਿੱਸਾ ਦਿੱਤਾ ਜਾਣਾ ਚਾਹੀਦਾ। ਜਦੋਂ ਜ਼ਮੀਨ ਦਾ ਸਵਾਲ ਆਉਂਦਾ ਤਾਂ ਅਕਸਰ ਪਿੰਡਾਂ ਦੇ ਵਿੱਚ ਜਦੋਂ ਪੰਚਾਇਤੀ ਜ਼ਮੀਨ ਦੀ ਗੱਲ ਚੱਲਦੀ ਆ ਤਾਂ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਕਈ ਵਾਰ ਤਾਂ ਮਾਹੌਲ ਇਸ ਤਰ੍ਹਾਂ ਦਾ ਬਣ ਜਾਂਦਾ ਕਿ ਕਤਲੋਗਾਰਤ ਤੱਕ ਜਿਹੜਾ ਗੱਲ ਪਹੁੰਚ ਜਾਂਦੀ ਹੈ ਔਰ ਬਹੁਤ ਥਾਵਾਂ ਤੇ ਇਸ ਤਰ੍ਹਾਂ ਦਾ ਹੋਇਆ ਵੀ ਆ। ਫਿਰ ਕੀ ਲੱਗਦਾ ਵੀ ਜ਼ਮੀਨ ਇੰਨੀ ਸੌਖੀ ਮਿਲ ਜੂ ਜਾਂ ਇਸ ਤਰ੍ਹਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਾ ਲਾਂਗੇ, ਪੰਚਾਇਤੀ ਜ਼ਮੀਨ ਲੈ ਲਾਂਗੇ, ਇਹ ਰਾਹ ਇੰਨਾ ਸੌਖਾ ਹੈ?
ਨਹੀਂ, ਇਹ ਬਹੁਤ ਵੱਡੀ ਲੜਾਈ ਹੈਗੀ, ਇਹ ਬਹੁਤ ਵੱਡੀ ਲੜਾਈ ਹੈ, ਇਹ ਤਾਂ ਸਿਰ ਮੰਗਦੀ ਹੈਗੀ ਤੇ ਜੇ ਜ਼ਮੀਨ ਮਾਂ ਗੀ ਤਾਂ ਮਾਂ ਲਈ ਲੜਨਾ ਪੈਣਾ ਵਾ, ਲੜਾਈ ਲਈ ਸਾਨੂੰ ਤਿਆਰ ਹੋਣਾ ਪੈਣਾ ਗਾ।
ਜੀ। ਹੂੰ
ਇਹ ਇੱਕ ਲੰਬਾ ਸੰਘਰਸ਼ ਹੈਗਾ, ਲੋਕਾਂ ਨੂੰ ਤਿਆਰ ਕਰਨਾ ਪੈਣਾ।
ਹੂੰ
ਪਰ ਜਿਹੜਾ ਪੰਜਾਬ ਆ, ਪੰਜਾਬ ਸਾਡਾ ਖੇਤੀ ਪ੍ਰਧਾਨ ਸੂਬਾ, ਸਾਡੇ ਕੋਲੇ ਹੋਰ ਕੋਈ ਸੋਰਸ ਹੀ ਹੈ ਨਹੀਂਗਾ।
ਜੀ।
ਨੌਕਰੀਆਂ ਸਾਡੇ ਕੋਲ ਨਹੀਂ, ਰੁਜ਼ਗਾਰ ਬੱਝਵੇਂ ਸਾਡੇ ਕੋਲ ਨਹੀਂ, ਰੁਜ਼ਗਾਰ ਦਾ ਕੋਈ ਸਾਧਨ ਨਹੀਂ। ਅਸੀਂ ਸਮਝਦੇ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਬਹੁਤ ਸਾਰੀ ਬੇਚਰਾਗ ਜ਼ਮੀਨ ਪਈ ਆ, ਪੰਚਾਇਤੀ ਜ਼ਮੀਨਾਂ ਦੇ ਹਿੱਸਿਆਂ ਦੀ ਗੱਲ ਵੀ ਜੇ ਆਉਂਦੀ ਤੇ ਵੀ ਪੰਚਾਇਤੀ ਜ਼ਮੀਨਾਂ 'ਚੋਂ ਸਾਡੇ ਹਿੱਸੇ ਆ ਜਿਹੜੇ ਕਾਨੂੰਨੀ ਤੌਰ ਤੇ ਬਣਦੇ ਆ।
ਹੂੰ
ਕਈ ਪਿੰਡਾਂ ਦੇ ਵਿੱਚ ਤੁਹਾਡੀ ਗੱਲ ਇਹ ਆ ਵੀ ਟਕਰਾਅ ਹੋ ਜਾਂਦੇ ਆ, ਉਹ ਟਕਰਾਅ ਹੁੰਦੇ ਨਹੀਂਗੇ, ਅਸਲ 'ਚ ਕਰਾਏ ਜਾਂਦੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਜ਼ਮੀਨ ਸਿਰਫ ਜੱਟ ਦੀ ਮਾਂ ਹੁੰਦੀ ਹੈ।
ਹੂੰ ਜੀ। ਹੂੰ
ਜੇ ਜੱਟ ਦੀ ਮਾਂ ਹੁੰਦੀ ਹੈ ਤੇ ਅਸੀਂ ਤੇ ਧਰਤੀ ਤੇ ਜਾਈ ਆ।
ਹੂੰ
ਇੱਕ ਮਜ਼ਦੂਰ ਆ, ਮਜ਼ਦੂਰ ਨੂੰ ਖੇਤੀ ਦਾ ਸਾਰਾ ਕੰਮ ਆਉਂਦਾ ਵਾ, ਉਹਨੂੰ ਪਤਾ ਕਿ ਬੀਜ ਕਿਵੇਂ ਉਗਾਏ ਜਾਂਦੇ ਆ, ਬੀਜ ਕਿਵੇਂ ਬੀਜੇ ਜਾਂਦੇ ਆ, ਇੱਕ ਕਣਕ ਨੂੰ ਕਿੰਨਾ ਪਾਣੀ ਲੱਗਦਾ, ਨਰਮੇ ਨੂੰ ਪਹਿਲਾਂ ਫੁੱਲ ਲੱਗਦਾ ਕਿ ਟਿੰਡਾ ਲੱਗਦਾ।
ਹੂੰ।
ਪਰ ਸਾਡੇ ਕੋਲ ਜ਼ਮੀਨ ਨਹੀਂ। ਇਹ ਸਾਡੀ ਲੋੜ ਬਣਨੀ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਲੋੜ ਬਣਨੀ ਆ ਕਿ ਆਓ ਆਪਾਂ ਇਸ ਜ਼ਮੀਨਾਂ ਦੀ ਲੜਾਈ ਨੂੰ ਜਿਹੜੀ ਨੂੰ ਉਹਨੂੰ ਅੱਗੇ ਹੀ ਨਹੀਂ ਤੁਰਾਂਗੇ, ਅਸੀਂ ਜ਼ਮੀਨਾਂ ਹਾਸਲ ਵੀ ਕਰਾਂਗੇ।
ਲਾਸਟ ਸਵਾਲ ਪ੍ਰਧਾਨ ਜੀ, ਕਿਹੜੀਆਂ ਕਿਹੜੀਆਂ ਉਹ ਮਤਲਬ ਮੰਗਾਂ, ਕਿਹੜੇ ਕਿਹੜੇ ਮੁੱਦੇ ਉਹ ਉਠਾਉਣੇ ਚਾਹੀਦੇ ਆ ਜਿਹਦੇ ਨਾਲ ਮਜ਼ਦੂਰ ਲਹਿਰ ਵੀ ਹੈ ਜਿਹੜੀ ਉਹ ਤੇਜ਼ੀ ਨਾਲ ਅੱਗੇ ਵਧੇ?
ਸਾਨੂੰ ਰੁਜ਼ਗਾਰ ਦੇ ਮੁੱਦੇ ਆ ਜਿਹੜੇ ਉਹ ਉਠਾਉਣੇ ਚਾਹੀਦੇ ਆਗੇ, ਕਿ ਵੀ ਮੈਂ ਦੂਜੀ ਸਿੱਖਿਆ ਦੇ ਮੁੱਦੇ ਉਠਾਉਣੇ ਚਾਹੀਦੇ ਕਿ ਸਾਡੇ ਬੱਚਿਆਂ ਨੂੰ ਜਿਹੜੀ ਸਿੱਖਿਆ ਉਹ ਦਿੱਤੀ ਜਾਵੇ, ਸਕੂਲਾਂ ਦੇ ਜਿਹੜੇ ਹੈਗੇ ਆ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾਵੇ, ਸਕੂਲਾਂ ਦੇ ਵਿੱਚ ਸਟਾਫ ਪੂਰੇ ਹੋਣ। ਜਦੋਂ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਸਾਡੇ ਜਿਵੇਂ ਉਹ ਡਾਕਟਰ ਅੰਬੇਡਕਰ ਜੀ ਕਹਿੰਦੇ ਨੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਸਾਡਾ ਜਿਹੜਾ ਨਾਗਰਿਕ ਆ ਉਹ ਪੜ੍ਹਿਆ ਵੀ ਹੋਣਾ ਚਾਹੀਦਾ, ਉਹ ਸਿੱਖਿਅਤ ਵੀ ਹੋਣਾ ਚਾਹੀਦਾ ਤੇ ਫਿਰ ਉਹ ਸੰਘਰਸ਼ ਕਰੂਗਾ। ਤੇ ਇਸ ਕਰਕੇ ਅਸੀਂ ਵੀ ਕਹਿੰਦੇ ਕਿ ਸਾਡੇ ਜਿਹੜੇ ਰੁਜ਼ਗਾਰ ਆ, ਰੁਜ਼ਗਾਰਾਂ ਲਈ ਸਾਧਨ ਪੈਦਾ, ਮੌਕੇ ਪੈਦਾ ਕਰਨਗੇ। ਨਰੇਗਾ ਜਿਹੜੀ, ਅਸੀਂ ਸਿਰਫ ਇਹ ਸਮਝਦੇ ਕਿ ਦਿਹਾੜੀ, ਨਰੇਗਾ ਦੀ ਦਿਹਾੜੀ ਵਧਾਉਣਾ ਹੀ ਸਾਡੀ ਲੜਾਈ ਨਹੀਂ ਹੈਗੀ। ਇਸ ਲੜਾਈ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ, ਨੌਜਵਾਨਾਂ ਨੂੰ ਜੋੜਨ ਦਾ ਯਤਨ ਕਰਾਂਗੇ, ਆਪਣੇ ਪਰਿਵਾਰਾਂ ਨੂੰ ਜੋੜਨ ਦਾ ਯਤਨ ਕਰਾਂਗੇ, ਪੂਰੇ ਸਮਾਜ ਨੂੰ ਇਸ ਲੜਾਈ ਦੇ ਵਿੱਚ ਹਿੱਸਾ ਬਣਾਉਣ ਦਾ ਯਤਨ ਕਰਾਂਗੇ।
ਕੀ ਲੱਗਦਾ ਤੁਹਾਨੂੰ ਸੁਖਪਾਲ ਜੀ, ਤੁਹਾਡੇ ਨਾਲ ਲੋਕ ਜੁੜ ਜਾਣਗੇ? ਤੁਸੀਂ ਸਿੱਖਿਆ ਦੀ ਗੱਲ ਕੀਤੀ ਹੈ, ਰੁਜ਼ਗਾਰ ਦੀ ਗੱਲ ਕੀਤੀ ਹੈ, ਪਰ ਪਹਿਲਾਂ ਹੀ ਜਿਹੜੀ ਪੰਜਾਬ ਸਰਕਾਰ ਆ ਉਹ ਕਹਿ ਰਹੀ ਆ ਕਿ ਸਿੱਖਿਆ ਅਸੀਂ ਦੇ ਵਿੱਚ ਆ ਜਿਹੜੀ ਕ੍ਰਾਂਤੀ ਲੈ ਕੇ ਆਂਦੀ ਹੈ, ਸਿੱਖਿਆ ਕ੍ਰਾਂਤੀ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਤੇ ਰੁਜ਼ਗਾਰ ਉਹ ਕਹਿੰਦੇ ਕਿ ਅਸੀਂ ਪਿਛਲੀਆਂ ਸਰਕਾਰਾਂ ਨਾਲੋਂ ਵੱਧ ਦੇ ਦਿੱਤਾ। ਹੁਣ ਸਰਕਾਰ ਨਾਲ ਲੋਕ ਜੁੜਨਗੇ ਜਾਂ ਤੁਹਾਡੇ ਨਾਲ ਲੋਕ ਜੁੜਨਗੇ?
ਦੇਖੋ, ਕਹਿੰਦੇ ਲੋੜ ਕਾਢ ਦੀ ਮਾਂ ਹੁੰਦੀ ਹੈਗੀ। ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਉਹਨਾਂ ਨੇ ਸਮਰਾਟ ਸਕੂਲ ਬਣਾਏ ਸੀ, ਤਾਂ ਇਹੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਕੰਧਾਂ ਤੇ ਰੋਗਣ ਕਰਨ ਨਾਲ ਸਮਾਰਟ ਸਕੂਲ ਨਹੀਂ ਬਣਦੇਗੇ। ਅੱਜ ਵੀ ਇਹੀ ਹਾਲ ਆ ਕਿ ਸਿੱਖਿਆ ਕ੍ਰਾਂਤੀ ਆ ਜਿਹੜੀ ਉਹ ਕੰਧਾਂ ਤੇ ਰੋਗਣ ਆ। ਲੋਕਾਂ ਦੇ ਸਾਹਮਣੇ ਸੱਚਾਈ ਆ, ਲੋਕਾਂ ਤੋਂ ਇਹ ਗੱਲ ਕਦੇ ਵੀ ਗੁੱਝੀ ਨਹੀਂ ਰਹਿ ਸਕਦੀ। ਸਰਕਾਰਾਂ ਜਿੰਨਾ ਮਰਜ਼ੀ ਰੌਲਾ ਪਾਈ ਜਾਣ, ਭਾਵੇਂ ਉਹ ਇਨਕਲਾਬ ਦਾ ਰੌਲਾ ਪਾਉਣ, ਭਾਵੇਂ ਸਿੱਖਿਆ ਕ੍ਰਾਂਤੀ ਦਾ ਰੌਲਾ ਪਾਉਣ, ਤਾਂ ਲੋੜ ਕਾਢ ਦੀ ਮਾਂ। ਲੋਕ ਜਦੋਂ ਜਿੰਨਾ ਵੀ ਆਰਥਿਕ ਤੌਰ ਤੇ ਟੁੱਟਣਗੇ, ਜਿੰਨਾ ਵੀ ਲੋਕਾਂ ਦੇ ਨਾਲ ਲੋਕਾਂ ਦੀ ਬੇਰੁਜ਼ਗਾਰੀ ਵਧੂਗੀ, ਉਨੀ ਲੋਕਾਂ ਦੀ ਬੇਚੈਨੀ ਵਧੂਗੀ। ਜਦੋਂ ਲੋਕਾਂ ਦੀ ਬੇਚੈਨੀ ਵਧੂਗੀ ਤਾਂ ਸੰਘਰਸ਼ ਤੋਂ ਬਿਨਾਂ ਲੋਕਾਂ ਕੋਲ ਹੋਰ ਕੋਈ ਰਸਤਾ ਨਹੀਂ ਹੈਗਾ।
ਜੀ।